ਹਾਂਜੀ ਦਾਦੀ, ਮੈਂ ਨਾ ਆਉਣ ਲੱਗੀ ਸੀ ਦੋ ਦਿਨ ਵਾਸਤੇ। ਹਾਂਜੀ।
ਮੰਮੀ, ਦਾਦੀ ਇਹਦੀ ਬੁੱਢੀ ਆ, ਤੁਰਿਆ ਉਤੋਂ ਜਾਂਦਾ ਨਹੀਂ, ਇਹਨੂੰ ਕਿੱਥੇ ਲੈ ਕੇ ਫਿਰੂਗੀ?
ਇਹਨੂੰ ਕੀ ਲੱਗਦਾ ਕਿ ਅਸੀਂ ਪੈਸਾ ਦੇਣਾ ਹੀ ਜਾਣਦੇ ਹਾਂ? ਪੈਸਾ ਅਸੀਂ ਲੈਣਾ ਵੀ ਜਾਣਦੇ ਹਾਂ।
ਤੇਰੀ ਮੰਮੀ ਦੇ ਦੋ ਫੋਨ ਕੱਟਤੇ ਆ, ਆ ਫੇਰ ਫੋਨ ਤੇ ਫੋਨ ਕਰੀ ਜਾਂਦੇ ਆ। ਕਹਿ ਉਹਨਾਂ ਨੂੰ ਚੱਕ ਕੇ ਕਿ ਮੈਂ ਬੱਚਿਆਂ 'ਚ ਬਿਜੀ ਆ।
ਇਹਦੇ 'ਚ ਨਾ ਹਿਸਾਬ ਚੈੱਕ ਕਰ ਲਓ, ਦੋ ਸਾਲਾਂ ਦਾ ਤੇ ਇੱਕ ਮਹੀਨੇ। ਦੋ ਸਾਲਾਂ ਦੇ ਵਿੱਚ ਨਾ ਘੱਟੋ ਘੱਟ ਹਰ ਮਹੀਨੇ 'ਚ ਆਪਾਂ ਦੋ ਤੋਂ ਤਿੰਨ ਹਜ਼ਾਰ ਰੁਪਇਆ ਆਪਾਂ ਨੂੰ ਬਚਦਾ ਸੀਗਾ।
ਚੰਗੇ ਘਰ ਤੇਰਾ ਵਿਆਹ ਕੀਤਾ, ਅਗਲੇ ਘਰ ਕੋਠੇ ਕਾਰਾਂ ਵਾਲੇ ਨੇ, ਜੇ ਮਾੜਾ ਜਿਹਾ ਤੰਗ ਕਰ ਦਿੱਤਾ ਕਿਹੜੀ ਗੱਲ ਆ ਗਈ?
ਇਹ ਤੇਰਾ ਅਹਿਸਾਨ ਆ ਸਾਡੇ ਤੇ ਵੀ ਤੂੰ ਸਾਨੂੰ ਛੋਟਿਆਂ ਛੋਟਿਆਂ ਨੂੰ ਪਾਲ ਕੇ ਐਡੇ ਕਰਕੇ ਤੂੰ ਸਾਡਾ ਵਿਆਹ ਕੀਤਾ, ਪਰ ਸਾਡਾ ਦੁੱਖ ਵੀ ਸਮਝ ਨਾ।
ਅੰਕਲ, ਇਹਨੇ ਸੱਚੀ ਮਾਰ ਦੇਣੀ ਹੈ। ਇਹਨੇ ਸਕੂਲੇ ਦੋ ਵਾਰੀ ਸਿਰ ਵੀ ਖੋਲਿਆ ਹੋਇਆ। ਚੰਗਾ ਲੱਗੂਗਾ? ਕੱਲ ਪੱਟੀ ਕਰਾ ਕੇ ਘੁੰਮੋਗੇ।
ਕਿੱਦਾਂ ਇਹ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਆ? ਕੰਮ ਤੋਂ ਆਇਆ, ਰੋਟੀ ਪਾਣੀ ਉਹ ਬਣਾ ਲਾ।
ਰੋਟੀ ਪਾਣੀ ਸਵਾਹ ਬਣਾਵਾਂ? ਜਦੋਂ ਗੈਸ ਤੇ ਕੁਛ ਰੱਖਦੀ ਆ, ਉੱਪਰ ਵਾਲਿਆਂ ਦੀਆਂ ਨਾਸਾਂ ਖੁੱਲ ਜਾਂਦੀਆਂ।
ਯਾਰ, ਇੱਕ ਤਾਂ ਬਾਹਲਾ ਲਹੂ ਪੀਤਾ ਇਹਨਾਂ ਨੇ, ਦਿਲ ਤਾਂ ਕਰਦਾ ਨਾ ਤੇ ਇੱਕ ਇੱਕ ਕੰਨ ਤੇ ਰੱਖ ਕੇ ਆਵਾਂ। ਸਾਲੇ ਨੇ ਰੋਟੀ ਖਾਣੀ ਹਰਾਮ ਕੀਤੀ ਹੋਈ।
ਜਿਹੜੀ ਰਾਤ ਦਾਲ ਬਣਾਈ ਸੀਗੀ ਨਾ, ਇੱਕ ਕੌਲੀ ਬਚ ਗਈ ਸੀਗੀ। ਪੌੜੀਆਂ ਤੇ ਖੜਾ ਮੇਰੇ ਮੂੰਹ ਕੰਨੀ ਐਂ ਦੇਖੀ ਜਾਵੇ। ਜਿਹੜਾ ਸਭ ਤੋਂ ਛੋਟੇ ਵਾਲਾ ਮੁੰਡਾ ਆ ਨਾ, ਉਹ ਬਾਹਲਾ ਹੀ ਮਾਸੂਮ ਜੇ ਮੂੰਹ ਬਣਾਉਂਦਾ ਆ, ਤਰਸ ਵਾਲੀ ਬੁੱਥੀ ਜੀ ਬਣਾ ਲਈ ਉਹਨੇ। ਫਿਰ ਮੈਂ ਇੱਕ ਕੌਲੀ ਉਹਨੂੰ ਦੇਤੀ ਦਾਲ ਦੀ।
ਨਾ ਤੂੰ ਕਾਹਦੇ ਦੇਤੀ ਉਹਨੂੰ ਦਾਲ ਦੀ ਕੋਲੀ? ਰਾਸ਼ਨ ਫ੍ਰੀ ਦਾ ਆਂਦਾ ਆ? ਐਵੇਂ ਘਰ ਲੁਟਾਈ ਜੰਨੀ ਆ।
ਮੇਰੀ ਸੁਣ ਲਓ ਗੱਲ, ਮਕਾਨ ਮਾਲਕਾਂ ਨਾਲ ਗੱਲ ਕਰ ਲਓ, ਜਾਂ ਸਾਨੂੰ ਜਾਣ ਦੇਣ ਜਾਂ ਉਹਨਾਂ ਨੂੰ ਕੱਢਣ।
ਉਹ ਘਰ ਤਾਂ ਆਇਆ ਮੈਂ ਅਗਲੇ ਨਾਲ ਦੋ ਤਿੰਨ ਵਾਰੀ ਗੱਲ, ਉਹ ਵੀ ਪੈਸੇ ਦੇ ਲਾਲਚੀ ਜੇ ਲੱਗਦੇ ਨੇ। ਉਹ ਸੋਨੀ ਆਇਆ ਨਾ, ਉਹਦੀ ਗੋਲਡ ਦੀ ਮੁੰਦਰੀ ਦੱਬੀ ਬੈਠੀ ਆ। ਉਹਦਾ ਦਿਖਾਵਾ ਕਰਦੇ ਆ ਇਹਨੂੰ ਤੰਗ ਕਰਨ ਦਾ। ਦਰਅਸਲ ਉਹਦਾ ਚਾਹੁੰਦੀ ਆ ਕਿ ਇਹ ਹਮੇਸ਼ਾ ਇੱਥੇ ਰਵੇ, ਇੱਥੇ ਰਹਿ ਰਹਿ ਕੇ ਕਿਰਾਇਆ ਨਾ ਦਵੇ ਤੇ ਮੈਂ ਮੁੰਦਰੀ ਦੱਬ ਲਵਾਂ।
ਜਵਾਕਾਂ ਨੇ ਅਲੱਗ ਦੁਖੀ ਕੀਤਾ, ਮਾਂ ਨੇ ਅਲੱਗ ਦੁਖੀ ਕੀਤਾ, ਆ ਉੱਤੋਂ ਮਕਾਨ ਮਾਲਕਣ ਨੇ ਦੁਖੀ ਕੀਤਾ।
ਚੱਲ ਮਕਾਨ ਮਾਲਕਾਂ ਨਾਲ ਤਾਂ ਮੈਂ ਆਪ ਹੀ ਗੱਲ ਕਰ ਲੂੰਗਾ, ਤੂੰ ਇਹਦੇ ਜਵਾਕਾਂ ਦਾ ਹੱਲ ਕਰ। ਰੋਜ਼ ਬੂਥਾ ਚੱਕ ਕੇ ਕਦੇ ਆਹ ਦੇ ਦੇ, ਕਦੇ ਆਹ ਦੇ ਦੇ।
ਕੋਈ ਨਾ, ਉੱਤਰਦੀ ਆ ਨਾ, ਮੈਂ ਲਾਨੀ ਆ ਜੈਸਮੀਨ ਦੀ ਕਲਾਸ। ਨਾਲੇ ਮੈਂ ਉਹਨੂੰ ਕਹਿੰਨੀ ਆ ਜਵਾਕਾਂ ਨੂੰ ਸਮਝਾ ਲਾ, ਹੋਰ ਨਾ ਮੇਰੇ ਤੋਂ ਹੱਥ ਚੱਕਿਆ ਜਾਵੇ।
ਹਾਂ ਹਾਂ, ਤੂੰ ਜੈਸਮੀਨ ਨਾਲ ਗੱਲ ਕਰ। ਜਵਾਕ ਤਾਂ ਇਹਦੇ ਬਹੁਤ ਤਿੱਖੇ ਨੇ, ਰਾਤੀ ਮੇਰੇ ਤੇ ਇੱਟ ਚੱਕ ਲਈ। ਸਾਲੇ ਸਾਡਾ ਹੀ ਖਾਂਦੇ ਆ ਤੇ ਸਾਡੇ ਤੇ ਇੱਟ ਚੱਕਣਗੇ।
ਆਹੋ, ਮੈਂ ਖਿੜਕੀ ਤਾਂ ਹੀ ਦੇਖ ਲਿਆ ਸੀਗਾ। ਜੇ ਤੁਸੀਂ ਨਾ ਉੱਥੋਂ ਨਿਕਲਦੇ ਨਾ, ਹੁਣ ਨੂੰ ਮੈਂ ਪੱਟੀਆਂ ਕਰਾਉਂਦੀ ਹੋਣਾ ਸੀ ਤੁਹਾਡੇ।
ਬਸ ਹੁਣ ਬਹੁਤ ਕਰ ਲਿਆ ਇਹਨਾਂ ਦਾ ਭਲਾ, ਹੁਣ ਆਪਾਂ ਇਹਨਾਂ ਨੂੰ ਤੰਗ ਕਰਨਾ, ਇੰਨਾ ਤੰਗ ਕਰਨਾ ਨਾ ਕਿ ਆਪਣਾ ਟਿੰਡ ਪੌੜੀ ਚੱਕਣ, ਇੱਥੋਂ ਨਿਕਲਣ।
ਨਾਲੇ ਹਾਂ, ਆ ਵੰਸ਼ ਨੂੰ ਸਮਝਾ ਦਿਓ, ਇਹਨਾਂ ਦੇ ਨਿਆਣਿਆਂ ਨਾਲ ਨਾ ਖੇਲੇ, ਹੋਰ ਨਾ ਸਾਡੇ ਵਾਲਾ ਸਾਡੇ ਖਿਲਾਫ ਹੀ ਕਰ ਦੇਣ।
ਕਰ ਤਾਂ ਦਿੱਤਾ, ਹੁਣ ਰਹਿ ਕੀ ਗਿਆ? ਰੋਜ਼ ਰਾਤ ਨੂੰ ਸੁੱਤਾ ਪਿਆ ਕਹਿ ਦਿੰਦਾ, ਪਾਪਾ ਗੱਡੀ ਲੈਣੀ ਆ ਜਾਂ ਨਹੀਂ ਲੈਣੀ?
ਪਤਾ ਤਾਂ ਕਰੋ ਯਾਰ, ਜੈਸਮੀਨ ਦੇ ਸਹੁਰੇ ਕਿੱਥੇ ਆ, ਉਹਨਾਂ ਨਾਲ ਜਾ ਕੇ ਗੱਲ ਕਰੀਏ।
ਉਹ ਉਹਨਾਂ ਕੋਲ ਵੀ ਜਾਣ ਦਾ ਕੋਈ ਫਾਇਦਾ ਨਹੀਂ। ਆ ਸੋਨੀਆ ਵੀ ਉਹਦੇ ਕੋਲ ਜਾ ਕੇ ਆਈ ਸੀਗੀ, ਉਹ ਅਗਲੇ ਕਹਿੰਦੇ ਇਹ ਤਾਂ ਆਪਣੇ ਘਰੋਂ ਅਸੀਂ ਕੱਢਤੀ ਆ, ਹੁਣ ਇਹ ਆਪਣਾ ਆਪ ਦੇਖੇ।
ਚਾਰ ਪੰਜ ਸਾਲ ਹੋ ਗਏ ਸੀਗੇ, ਨੀਚੇ ਵਾਲਾ ਪੋਸ਼ਣ ਤਾਂ ਵਰਤਦੇ ਹੀ ਸੀਗੇ, ਨਾਲੇ ਉੱਪਰਲਾ ਵੀ ਕੰਮ ਆ ਜਾਂਦਾ ਸੀਗਾ। ਜਿੱਦਣ ਦੇ ਇਹ ਆਏ ਆ, ਉਦਣ ਦਾ ਬੜਾ ਔਖਾ ਹੋਇਆ ਪਿਆ।
ਮੈਂ ਤਾਂ ਜੈਸਮੀਨ ਤੇ ਹੈਰਾਨ ਆ, ਆਪਣੇ ਜਵਾਕਾਂ ਨੂੰ ਇਕੱਲੇ ਨੂੰ ਛੱਡ ਕੇ ਅੱਧੀ ਅੱਧੀ ਰਾਤ ਤੱਕ ਕੰਮ ਕਰਦੀ ਰਹਿੰਦੀ ਹੈ। ਉੱਤੋਂ ਕਦੇ ਕੋਈ ਪੈਸੇ ਮੰਗਣ ਆ ਜਾਂਦਾ, ਕਦੇ ਕੋਈ ਪੈਸੇ ਮੰਗਣ ਆ ਜਾਂਦਾ। ਹੁਣ ਤਾਂ ਇਹਨਾਂ ਨੂੰ ਤੰਗ ਕਰਨ ਦੀ ਰੋਜ਼ ਕੋਈ ਨਾ ਕੋਈ ਨਵੀਂ ਸਕੀਮ ਕੱਢਣੀ ਪੈਣੀ ਆ।
ਮੈਂ ਸਮਝ ਗਈ, ਤੁਸੀਂ ਚਾਹੁੰਦੇ ਆ ਸੱਪ ਵੀ ਮਰ ਜੇ ਤੇ ਲਾਠੀ ਵੀ ਨਾ ਟੁੱਟੇ।
ਹੂੰ, ਇਹ ਘਰੋਂ ਵੀ ਨਿਕਲ ਜਾਣ ਤੇ ਸਾਡਾ ਨਾਮ ਵੀ ਨਹੀਂ ਆਣਾ ਚਾਹੀਦਾ।
ਮੈਂ ਤਾਂ ਸੋਚ ਲਿਆ ਹੁਣ, ਜਦੋਂ ਛੋਟੇ ਵਾਲਾ ਕੁਝ ਵੀ ਮੰਗਣ ਆਇਆ ਨਾ, ਮੈਂ ਤਾਂ ਉਹਦੇ ਕੰਨ ਤੇ ਧਰ ਦੇਣੀ ਆ।
ਹਾਂ ਹਾਂ ਸਹੀ ਆ, ਆਪੇ ਆਪਣੀ ਮਾਂ ਨੂੰ ਦੱਸੇਗਾ ਕਿ ਨੀਚੇ ਵਾਲੀ ਆਂਟੀ ਨੇ ਮੇਰੇ ਕੰਨ ਤੇ ਧਰੀ ਆ।
ਜਦੋਂ ਬੱਚੇ ਨੂੰ ਕੁਝ ਕਹੋ ਨਾ, ਮਾਂ ਤਾਂ ਤੜਫਦੀ ਆ, ਆਊਗੀ ਮੇਰੇ ਕੋਲੇ ਤੜਫਦੀ ਤੜਫਦੀ, ਮੈਂ ਤਾਂ ਉਹਦੇ ਵੀ ਧਰ ਦੇਣੀ ਆ ਇੱਕ।
ਚਾਰ ਪੰਜ ਸਾਲ ਹੋ ਗਏ ਸਾਨੂੰ ਇੱਥੇ ਰਹਿੰਦੇ ਨੂੰ, ਕਦੇ ਕੋਈ ਕਲੇਸ਼ ਨਹੀਂ ਸੀ। ਜਦੋਂ ਦੀ ਇਹ ਆਈ ਆ, ਰੋਜ਼ ਨਵੇਂ ਤੇ ਨਵਾਂ ਸਿਆਪਾ।
ਮੈਂ ਮਾੜੇ ਗਵਾਂਢੀ ਜ਼ਰੂਰ ਦੇਖੇ ਸੀਗੇ, ਪਰ ਮਾੜਾ ਕਿਰਾਏਦਾਰ ਪਹਿਲੀ ਵਾਰ ਦੇਖ ਰਹੀ ਆ।
ਤਾਂ ਹੀ ਮੈਂ ਤੈਨੂੰ ਕਹਿਣਾ, ਹੁਣ ਤੂੰ ਅੱਗੇ ਹੋ, ਜਨਾਨੀ ਨਾਲ ਜਨਾਨੀ ਮੱਥਾ ਲਾਉਂਦੀ ਚੰਗੀ ਲੱਗਦੀ ਆ।
ਮੈਂ ਬਹੁਤ ਬਰਦਾਸ਼ਤ ਕਰ ਲਿਆ, ਪਰ ਹੁਣ ਨਹੀਂ ਬਰਦਾਸ਼ਤ ਹੋਣਾ। ਜਦੋਂ ਦੀ ਤੁਹਾਡੇ ਤੇ ਇੱਟ ਚੱਕੀ ਆ ਨਾ, ਮੇਰਾ ਜੀ ਕਰਦਾ ਮੈਂ ਉੱਪਰ ਭੰਨ ਕੇ ਆਵਾਂ।
ਫਿਰ ਤੂੰ ਉਹਦਾ ਨੀਚੇ ਆਉਣ ਦਾ ਵੇਟ ਕਾਹਤੇ ਕਰੀ ਜੰਨੀ ਆ? ਜੇ ਤੈਨੂੰ ਮੇਰੀ ਬੇਇੱਜ਼ਤੀ ਦਾ ਇੰਨਾ ਹੀ ਦੁੱਖ ਲੱਗਦਾ ਤਾਂ ਚੱਲ ਜਾ ਉੱਪਰ, ਹੁਣ ਹੈਗੀ ਆ ਉੱਪਰ, ਜਾਂ ਗੱਲ ਕਰ ਲੈ ਜਾ ਕੇ, ਨਹੀਂ ਤਾਂ ਉਹਨੇ ਚੁੱਪ ਕਰਕੇ ਕੰਮ ਤੇ ਨਿਕਲ ਜਾਣਾ। ਇੱਕ ਵਾਰ ਉਹਨੂੰ ਵਾਰਨਿੰਗ ਦੇ ਦੇ, ਜੇ ਹੁਣ ਤੁਹਾਡੇ ਜਵਾਕਾਂ ਨੇ ਤੰਗ ਕੀਤਾ ਨਾ, ਫਿਰ ਆਪਣਾ ਹਿਸਾਬ ਲਾ ਲਈ।
ਕੋਈ ਨਾ, ਜਾ ਕੇ ਆਉਣੀ ਆ। ਆ ਮੇਰੀ ਇੱਕ ਵੀਡੀਓ ਰਹਿ ਗਈ ਬਸ, ਉਹ ਦੇਖ ਕੇ।
ਇਹਨੇ ਲੈਣਾ ਘਰ ਵਾਲੇ ਦੀ ਬੇਇੱਜ਼ਤੀ ਦਾ ਬਦਲਾ। ਮੈਨੂੰ ਨਾ ਭੁੱਖ ਲੱਗੀ ਆ, ਚੁੱਪ ਕਰਕੇ ਰੋਟੀ ਪਾ ਕੇ ਦੇ।
ਹਾਂਜੀ ਮੰਮੀ, ਤੁਸੀਂ ਫੋਨ ਕਰਕੇ ਇੱਕੋਦਮ ਬੁਲਾਇਆ, ਸਿਹਤ ਠੀਕ ਹੈ ਤੁਹਾਡੀ? ਨਾਲੇ ਇਹ ਵੀ ਕਿਹਾ ਇਕੱਲੀ ਆਈ, ਜੋਈ ਭਾਈ ਨੂੰ ਨਾ ਲੈ ਕੇ ਆਈ। ਤੁਹਾਨੂੰ ਪਤਾ ਹੀ ਹੈ ਨਾ, ਮੈਂ ਇਹਨਾਂ ਬਿਨਾਂ ਕਿਤੇ ਨਹੀਂ ਤੁਰਦੀ, ਮੈਨੂੰ ਕਿੰਨੇ ਬਹਾਨੇ ਲਾਣੇ ਪਏ।
ਸਾਹ ਲੈ ਲੈ, ਐਵੇਂ ਟੁੱਟ ਕੇ ਨਾ ਮੈਨੂੰ ਪਈ ਜਾ।
ਓਹੋ, ਟੁੱਟ ਕੇ ਨਹੀਂ ਪੈ ਰਹੀ, ਅੱਜ ਤੁਸੀਂ ਮੈਨੂੰ ਇਕੱਲਿਆਂ ਨੇ ਬੁਲਾਇਆ, ਦੱਸੋ ਕਿਉਂ ਬੁਲਾਇਆ?
ਸੰਦੀਪ, ਬਾਹਰ ਨੂੰ ਆਈ।
ਇਹ ਇੱਥੇ ਕੀ ਕਰਦੀ ਹੈ?
ਸਤਿ ਸ਼੍ਰੀ ਅਕਾਲ ਭੂਆ ਜੀ।
ਠੀਕ ਹੈ, ਠੀਕ ਹੈ। ਜਦ ਤੈਨੂੰ ਇੱਕ ਵਾਰੀ ਸਮਝਾਇਆ ਹੈ, ਤੂੰ ਆਪਣੇ ਸਹੁਰੇ ਹੀ ਰਹਿਣਾ ਹੈ, ਤੂੰ ਇੱਥੇ ਕੀ ਕਰਨ ਆਈ ਹੈ?
ਜੇ ਸਹੁਰੇ ਵਾਲੇ ਤੰਗ ਕਰਨ, ਤਾਨੇ ਮਿਹਣੇ ਦੇਣ, ਤਾਂ ਫਿਰ ਦੁੱਖ ਸੁਣਾਉਣ ਕਿੱਧਰ ਜਾਈਏ, ਤੁਸੀਂ ਦੱਸ ਦਿਓ।
ਮੰਮੀ, ਅੱਜ ਇਹ ਬੜਾ ਕੌੜਾ ਕੌੜਾ ਬੋਲ ਰਹੀ ਹੈ, ਕੀ ਗੱਲ?
ਸਹੁਰਿਆਂ ਤੋਂ ਟੁੱਟ ਕੇ ਆਈ ਬੈਠੀ ਹੈ। ਤੈਨੂੰ ਮੈਂ ਇਸ ਕਰਕੇ ਬੁਲਾਇਆ ਵੀ ਇਹਨੂੰ ਸਮਝਾਓ ਤੇ ਇਹਨੂੰ ਸਹੁਰੇ ਭੇਜੋ। ਇਸ ਕਰਕੇ ਮੈਂ ਤੇਰੇ ਪ੍ਰਾਹੁਣੇ ਨੂੰ ਨਹੀਂ ਸੱਦਿਆ, ਉਹ ਗੁੱਸੇ ਦਾ ਬਹੁਤ ਭੈੜਾ ਹੈ। ਉਹਨੇ ਧੀਏ ਤੈਨੂੰ ਵੀ ਚਾਰ ਗੱਲਾਂ ਸੁਣਾਉਣੀਆਂ ਨੇ ਤੇ ਮੈਨੂੰ ਵੀ ਸੁਣਾਉਣੀਆਂ ਨੇ।
ਇੰਨੀ ਸੋਹਣੀ ਤਾਂ ਨਿਭੀ ਜਾਂਦੀ ਸੀ ਤੇਰੇ ਸਹੁਰੇ, ਮੂੰਹ ਬੰਦ ਨਹੀਂ ਹੁੰਦੇ?
ਭੂਆ ਜੀ, ਜੇ ਗੱਲ ਦਾ ਪਤਾ ਨਾ ਨਾ ਹੋਵੇ, ਪਹਿਲਾਂ ਪਤਾ ਕਰੀਦਾ, ਸਿੱਧਾ ਨਤੀਜਿਆਂ ਤੇ ਨਹੀਂ ਪਹੁੰਚੀਦਾ।
ਮੈਂ ਤੇਰੀ ਭੂਆ ਵਾਂ, ਕੋਈ ਗਵਾਂਢਣ ਨਹੀਂ ਹੈਗੀ। ਥੋੜਾ ਤਮੀਜ਼ ਨਾਲ ਬੋਲੀਦਾ, ਐਵੇਂ ਟੁੱਟ ਟੁੱਟ ਕੇ ਨਹੀਂ ਪਈਦਾ। ਤਮੀਜ਼ ਭੁੱਲ ਗਈ ਹੋਈ ਆ ਬੋਲਣ ਦੀ? ਸਾਡੇ ਅਹਿਸਾਨ ਨਾ ਭੁੱਲ, ਤੇਰੇ ਮਾਂ ਪਿਓ ਜਾਣ ਤੋਂ ਬਾਅਦ ਮੈਂ ਹੀ ਪਾਲਿਆ ਤੈਨੂੰ। ਮੈਂ ਆਪ ਦਾ ਘਰ ਵੀ ਸਾਂਭਿਆ, ਤੁਹਾਨੂੰ ਦੋਨੋਂ ਨਿੱਕੀਆਂ ਨਿੱਕੀਆਂ ਭੈਣਾਂ ਨੂੰ ਵੀ ਸਾਂਭਿਆ। ਤੈਨੂੰ ਨਲੀ ਵੀ ਪੂੰਝਣੀ ਨਹੀਂ ਸੀ ਆਂਦੀ, ਅੱਜ ਲੱਗੀ ਹੈ ਮੇਰੇ ਅੱਗੇ ਜ਼ਬਾਨ ਲੜਾਉਣ। ਸਹੁਰੇ ਕਿਉਂ ਟੁੱਟ ਕੇ ਆਈ ਐ, ਐਂ ਦੱਸ?
ਜਸਮੀਨ ਦਾ ਪ੍ਰਾਹੁਣਾ ਗਿਆ ਬਾਹਰ, ਤੈਨੂੰ ਪਤਾ ਹੀ ਹੈ ਨਾ, ਉਹਨੇ ਪੰਜ ਲੱਖ ਰੁਪਇਆ ਇਹਦੇ ਪ੍ਰਾਹੁਣੇ ਕੋਲ ਲੈ ਕੇ ਗਿਆ। ਹੁਣ ਉਹ ਵਾਪਸ ਆਉਂਦਾ ਨਹੀਂ। ਇਹਦਾ ਪ੍ਰਾਹੁਣਾ ਕਹਿੰਦਾ ਮੈਨੂੰ ਪੰਜ ਲੱਖ ਰੁਪਇਆ ਦਵਾਓ। ਇਹ ਬੂਥਾ ਚੱਕ ਕੇ ਇੱਧਰ ਮੇਰੇ ਕੋਲ ਆ ਗਈ। ਕੁੱਲ ਪੰਜ ਦਸ ਹਜ਼ਾਰ ਹੋਵੇ ਤੇ ਪੰਜਾਹ ਹੀ ਹੋਵੇ ਤੇ ਆਪਾਂ ਮੋੜ ਦਈਏ, ਤੇ ਪੰਜ ਲੱਖ ਮੈਂ ਅੰਦਰ ਦੱਬ ਕੇ ਬੈਠੀ ਆ। ਇਹ ਉੱਪਰੋਂ ਮੂੰਹ ਚੱਕ ਕੇ ਇੱਧਰ ਆ ਗਈ ਏ, ਇਹ ਕੀ ਸੋਚ ਕੇ ਇੱਧਰ ਆਈ ਏ? ਜਦੋਂ ਮੈਂ ਤੁਹਾਡੇ ਵਿਆਹ ਕੀਤੇ ਸੀ ਨਾ, ਮੈਂ ਤੁਹਾਨੂੰ ਇਹ ਕਹਿ ਕੇ ਭੇਜਿਆ ਸੀ, ਮਰੋ ਜੀਵੋ ਆਪਣੇ ਘਰ ਹੀ ਰਹਿਣਾ, ਮੇਰੇ ਘਰ ਨਹੀਂ ਆਉਣਾ।
ਦਾਦੀ, ਮੈਂ ਕੱਲ ਵੀ ਕਿਹਾ ਸੀ ਤੇ ਅੱਜ ਵੀ ਕਹਿਨੀ ਆ, ਜਦੋਂ ਮਾਂ ਪਿਓ ਮਰੇ ਸੀ ਨਾ ਤੇ ਉਦੋਂ ਨਾਲ ਹੀ ਸਾਡਾ ਵੀ ਗਲਾ ਘੋਟ ਦਿੰਦੀ। ਹੁਣ ਜੇ ਵਿਆਹ ਕੀਤੇ ਆ ਤੇ ਦੁੱਖ ਤੁਹਾਨੂੰ ਨਾ ਦੱਸੀਏ, ਹੋਰ ਕੰਧਾਂ ਨੂੰ ਦੱਸੀਏ?
ਉਹ ਸਾਡੇ ਤੋਂ ਗਲਤੀ ਹੋ ਗਈ ਮੇਰੀ ਮਾਂ, ਤੁਹਾਡੇ ਅਸੀਂ ਗਲੇ ਨਹੀਂ ਘੋਟੇ, ਹੁਣ ਤੁਸੀਂ ਸਾਡੇ ਘੋਟਦੇ ਫਿਰਦੇ ਹੋ। ਜਾਓ ਆਪਣੇ ਸਹੁਰੇ ਜਾ ਕੇ ਮਰੋ।
ਭੂਆ ਭੂਆ ਹੀ ਬਣ ਕੇ ਰਹਿਣਾ, ਮਾਂ ਬਣਨ ਦੀ ਕੋਸ਼ਿਸ਼ ਨਹੀਂ ਕਰਨੀ। ਜੇ ਅੱਜ ਮੈਂ ਦੁਖੀ ਆ ਇੱਥੇ, ਜੇ ਤੁਹਾਡੀ ਆਪਣੀ ਧੀ ਦੁਖੀ ਹੁੰਦੀ, ਤੁਸੀਂ ਉਹਨੂੰ ਕੋਲ ਬਿਠਾ ਕੇ ਉਹਦੇ ਦੁੱਖ ਨਾ ਸੁਣਦੇ ਕਿ ਉਹਨੂੰ ਵੀ ਇਹੀ ਕਹਿੰਦੇ ਵੀ ਜਾ ਕੇ ਸਹੁਰੇ ਮਰ?
ਦੇਖ ਲੈ, ਐ ਲੁਤਰੋ ਚਲਦੀ ਏ। ਇਸੇ ਕਰਕੇ ਮੈਂ ਤੇਰੇ ਪ੍ਰਾਹੁਣੇ ਨੂੰ ਨਹੀਂ ਸੱਦਿਆ। ਉਹਨੇ ਹੁਣ ਤੱਕ ਇਹਨੂੰ ਕੁਛ ਨਹੀਂ ਕਹਿਣਾ ਸੀ, ਉਹਨੇ ਤੇਰੇ ਧਰ ਦੇਣੀ ਸੀ।
ਤਾਂ ਹੀ ਤਾਂ ਮੰਮੀ ਇਹਨੂੰ ਕਹਿ ਰਹੀ ਹੈ, ਸਾਡੇ ਗਲੇ ਨਾ ਘਟਾਓ, ਸਾਡਾ ਘਰ ਨਾ ਖਰਾਬ ਕਰੋ।
ਜਸਵੀਨ ਦੇ ਨਾ ਸੱਸ ਸਹੁਰੇ ਨੇ ਘਰੋਂ ਕੱਢ ਦਿੱਤਾ ਹੈ, ਉਹ ਕਿਰਾਇਆਂ ਦੇ ਧੱਕੇ ਖਾਂਦੀ ਫਿਰਦੀ ਏ।
ਦਾਦੀ, ਹੁਣ ਇਹ ਨਾ ਕਹੀਂ ਵੀ ਜਿਹੜਾ ਕੁੱਖ 'ਚ ਬੱਚਾ ਪਲ ਰਿਹਾ, ਇਹਨੂੰ ਲੈ ਕੇ ਤੇ ਤੂੰ ਵੀ ਕਿਰਾਇਆਂ ਤੇ ਰੁਲ। ਜੈਸਮੀਨ ਦੀ ਤਾਂ ਗਲਤੀ ਸੀ, ਮੇਰੀ ਕੋਈ ਗਲਤੀ ਨਹੀਂ।
ਜਵਾਕ ਤੇਰੇ ਹੋਣ ਵਾਲਾ ਹੈ, ਜੇ ਤੇਰੇ ਸਹੁਰੇ ਕੁਝ ਕਹਿੰਦੇ ਆ ਚੁੱਪ ਕਰਕੇ ਰਹਿ, ਆਹ ਟਾਈਮ ਉੱਥੇ ਲੰਘਾ ਲੈ, ਪੇਕੇ ਨਹੀਂ।
ਭੂਆ ਜੀ, ਕਿਹੜੇ ਪੇਕਿਆਂ ਦੀ ਗੱਲ ਕਰਦੇ ਹੋ? ਮਾਂ ਪਿਓ ਹੈ ਨਹੀਂ, ਦਾਦੀ ਸਾਰ ਨਹੀਂ ਲੈਂਦੀ, ਭੂਆ ਊਂ ਵੱਡੂ ਖਾਣ ਨੂੰ ਪੈਂਦੀ ਆ। ਪੇਕੇ ਕਿਹੜੇ ਦੱਸੋ? ਤੁਹਾਨੂੰ ਜੇ ਕੋਈ ਦੁੱਖ ਹੁੰਦਾ ਹੈ, ਤੁਸੀਂ ਕਿਹਨੂੰ ਸੁਣਾਉਂਦੇ ਹੋ? ਆਪਣੀ ਮਾਂ ਨੂੰ ਹੀ ਸੁਣਾਉਂਦੇ ਹੋ।
ਪਰ ਸੱਚ ਤੁਹਾਨੂੰ ਦੁੱਖ ਆਣਾ ਹੀ ਨਹੀਂ, ਤੁਹਾਡੀ ਮਾਂ ਹੀ ਤਾਂ ਤੁਹਾਨੂੰ ਹੁਣ ਤੱਕ ਪਾਲੀ ਜਾਂਦੀ ਹੈ ਪੈਨਸ਼ਨਾਂ ਦੇ ਸਿਰ ਤੇ।
ਦੁਬਾਰਾ ਆਪਣੇ ਮੂੰਹ 'ਚ ਐਸੇ ਲਫ਼ਜ਼ ਕੱਢੇ ਨਾ, ਮੈਂ ਚਪੇੜ ਧਰ ਦੇਣੀ ਆ ਮੂੰਹ ਤੇ। ਜਮਾਂ ਹੀ ਤਮੀਜ਼ਾਂ ਭੁੱਲ ਗਈਆਂ ਬੋਲਣ ਦੀਆਂ।
ਭੂਆ, ਜੇ ਤੂੰ ਚਾਹਨੀ ਹੈ ਨਾ ਵੀ ਅਸੀਂ ਤਮੀਜ਼ਾਂ 'ਚ ਰਹੀਏ, ਤਾਂ ਫਿਰ ਦਾਦੀ ਨੂੰ ਕਹਿ ਮੇਰਾ ਵੀ ਖਿਆਲ ਰੱਖੇ ਤੇ ਜੈਸਮੀਨ ਦਾ ਵੀ। ਤੁਹਾਨੂੰ ਕੱਲ ਦਾ ਦੱਸਿਆ ਹੋਇਆ ਵੀ ਜੈਸਮੀਨ ਕਿਰਾਇਆਂ ਤੇ ਰੁਲਦੀ ਫਿਰਦੀ ਹੈ, ਤੁਸੀਂ ਇੱਕ ਵਾਰ ਵੀ ਕਿਹਾ ਵੀ ਫੋਨ ਲਾ ਤੇ ਮੇਰੀ ਗੱਲ ਕਰਾ? ਆਪਣੀ ਧੀ ਨੂੰ ਤੁਸੀਂ ਝੱਟ ਫੋਨ ਲਾ ਲਿਆ।
ਸੀਮਾ, ਇਹਦੇ ਪ੍ਰਾਹੁਣੇ ਨੂੰ ਫੋਨ ਲਾ, ਬੁਲਾ ਜਰਾ ਇੱਧਰ।
ਬੁਲਾ ਲਓ ਫਿਰ, ਉਹਦੀ ਗਰਾਰੀ ਪੈਸਿਆਂ ਤੇ ਅੜੀ ਹੈ।
ਕੋਈ ਗੱਲ ਨਹੀਂ, ਪੈਸੇ ਦੇ ਕੇ ਹੀ ਭੇਜਾਂਗੇ, ਪਰ ਆਪਾਂ ਨਹੀਂ ਦੇਵਾਂਗੇ, ਜੈਸਮੀਨ ਦੇ ਸਹੁਰਿਆਂ ਤੋਂ ਦਵਾਵਾਂਗੇ।
ਉਹ ਅਰਨਵ, ਕਿਤੇ ਸੱਟ ਪੇਟ ਨਾ ਲਵਾ ਲਈ। ਅੱਗੇ ਖਾਣ ਨੂੰ ਲਾਲੇ ਪਏ ਹੋਏ ਨੇ, ਸੱਟ ਲੱਗ ਗਈ, ਮੈਂ ਦਵਾਈ ਕਿੱਥੋਂ ਕਰਾਵਾਂਗੀ?
ਮੈਂ ਡੈਡੀ ਦਾ ਬਹਾਦਰ ਬੱਚਾ, ਮੈਨੂੰ ਨਹੀਂ ਸੱਟ ਲੱਗਦੀ।
ਤੈਨੂੰ ਕਿੰਨੀ ਵਾਰੀ ਕਿਹਾ, ਡੈਡੀ ਡੈਡੀ ਨਾ ਕਰਿਆ ਕਰ ਮੇਰੇ ਸਾਹਮਣੇ। ਜ਼ਿਆਦਾ ਡੈਡੀ ਦੀ ਯਾਦ ਆ ਰਹੀ ਹੈ ਨਾ, ਚੱਲ ਲੱਭ ਲੈ ਫਿਰ ਡੈਡੀ ਨੂੰ। ਇਸ ਟਾਈਮ ਸਾਡੇ ਔਖੇ ਟਾਈਮ 'ਚ ਨਾ ਮੰਮੀ ਨਾਲ ਹੈ, ਮੰਮੀ ਮੰਮੀ ਕਰਿਆ ਕਰ।
ਬਾਜੀ, ਤੁਸੀਂ ਐਵੇਂ ਡੈਡੀ ਦੇ ਨਾਮ ਤੇ ਕਲਪਿਆ ਨਾ ਕਰੋ।
ਹਾਂ ਆਰਵ, ਅਰਨਵ ਬਿਲਕੁਲ ਸਹੀ ਕਹਿੰਦਾ ਪਿਆ ਪੁੱਤਰ। ਪਤਾ ਨਹੀਂ ਤੂੰ ਕਿਉਂ ਆਪਣੇ ਮਨ ਦੇ ਵਿੱਚ ਇੰਨਾ ਵੈਰ ਕਮਾਈ ਜਾਂਦਾ ਪਿਆ ਪਿਓ ਨੂੰ ਲੈ ਕੇ। ਕੀ ਪਤਾ ਉਹ ਬਾਹਰ ਕਿਹੜੇ ਹਾਲਾਤਾਂ 'ਚ ਹੋਣਗੇ। ਇਹ ਤਾਂ ਨਾ ਅਫਵਾਹ ਉੱਡੀ ਹੈ ਤੇਰੇ ਪਿਓ ਨੂੰ ਲੈ ਕੇ ਕਿ ਉਹਨਾਂ ਨੇ ਬਾਹਰ ਵਿਆਹ ਕਰਾ ਲਿਆ ਵੈ, ਪਰ ਮੇਰਾ ਮਨ ਨਹੀਂ ਮੰਨਦਾ ਆਰਵ। ਜਿਸ ਗੱਲ ਦੀ ਆਰਵ ਆਪਾਂ ਨੂੰ ਪੂਰੀ ਸ਼ਿਓਰਟੀ ਨਾ ਨਾ ਹੋਵੇ ਤੇ ਉਹਦਾ ਫੈਸਲਾ ਪਹਿਲੇ ਹੀ ਲੈਣਾ ਬਹੁਤ ਗਲਤ ਗੱਲ ਹੈ।
ਮੰਮੀ, ਡੈਡੀ ਬਾਹਰ ਜਿਹੜੇ ਮਰਜ਼ੀ ਹਾਲਾਤ 'ਚ ਹੋਣ, ਸਾਨੂੰ ਇੱਕ ਫੋਨ ਤਾਂ ਕਰ ਸਕਦੇ ਨੇ ਨਾ। ਐਵੇਂ ਲੁਕ ਲੁਕ ਕੇ ਰਹਿਣਾ ਗਲਤ ਗੱਲ ਹੈ।
ਜਾ ਅਰਨਵ, ਬੈਠ ਉੱਤੇ ਜਾ ਕੇ, ਇਹ ਤਾਂ ਐਵੇਂ ਬੋਲਦਾ ਰਹਿੰਦਾ ਹੈ।
ਭੈਣ, ਅਕਲ ਉਕਲ ਸਿਖਾ ਲਾ ਬੱਚਿਆਂ ਨੂੰ। ਤੇਰੇ ਸਾਹਮਣੇ ਜਵਾਕ ਛਾਲਾਂ ਮਾਰੀ ਜਾਂਦੇ ਆ, ਰੋਕਦੀ ਨੀ ਗੀ? ਇੰਨੇ ਹੱਥੋਂ ਬਾਹਰ ਕੱਢੇ ਹੋਏ ਆ ਬੱਚੇ। ਨਾ ਤੈਨੂੰ ਨਹੀਂ ਪਤਾਗਾ, ਛਾਲਾਂ ਮਾਰੀ ਜਾਂਦਾ ਆ, ਥੱਲੇ ਠੱਪ ਠੱਪ ਦੀ ਆਵਾਜ਼ ਹੋ ਰਹੀ ਆ।
ਕੋਈ ਨਾ ਦੀਦੀ, ਗੁੱਸਾ ਨਾ ਕਰੋ, ਬੱਚੇ ਨਹੀਂ ਖੇਡਣ ਨੂੰ ਨਾ ਘਰੇ ਕੋਈ ਖਿਡੌਣਾ ਨਹੀਂ ਹੈਗਾ, ਕੋਈ ਤਾਂ ਖੇਡ ਖੇਡਣਗੇ।
ਖੇਡ ਲੈਣ, ਗਲੀ 'ਚ ਖੇਡ ਲੈਣ, ਇੱਥੇ ਛਾਲਾਂ ਮਾਰਨ ਵਾਲੀ ਕਿਹੜੀ ਨਵੀਂ ਖੇਡ ਕੱਢੀ ਆ?
ਅਰਨਵ ਪੁੱਤਰ, ਛਾਲਾਂ ਨਹੀਂ ਮਾਰਨੀਆਂ, ਨੀਚੇ ਆਂਟੀ ਡਿਸਟਰਬ ਹੁੰਦੇ ਨੇ। ਦੀਦੀ ਸਮਝਾਤਾ, ਹੋਰ ਦੱਸੋ।
ਇਹਨੂੰ ਤਾਂ ਸਮਝਾਤਾ, ਆ ਟਟੈਣੇ ਜਿਹੇ ਨੂੰ ਵੀ ਸਮਝਾ ਲਓ, ਇਹਦੇ 'ਚ ਬੜੀ ਗਰਮੀ ਆ।
ਆਹ ਦੇਖ ਲੋ ਕਿੱਦਾਂ ਘੂਰੀ ਵੱਟਦਾ, ਇਹਨੂੰ ਵੱਡੇ ਛੋਟੇ ਦੀ ਲਿਹਾਜ਼ ਨਹੀਂ।
ਦੀਦੀ, ਉਹ ਛਾਲਾਂ ਮਾਰਦਾ ਸੀ, ਉਹਦਾ ਤੇ ਮੈਨੂੰ ਸਮਝ ਆਇਆ, ਉਹਨੂੰ ਮੈਂ ਮਨਾ ਕਰ ਦਿੱਤਾ। ਇਹ ਤਾਂ ਚੁੱਪਚਾਪ ਬੈਠਾ ਹੋਇਆ ਹੈ, ਇਹਨੇ ਕੀ ਕਰ ਦਿੱਤਾ?
ਇਹਨੂੰ ਸਿਖਾਓ, ਇਹਨੂੰ ਵੱਡੇ ਛੋਟੇ ਦੀ ਲਿਹਾਜ਼ ਨਹੀਂ, ਇੱਟਾਂ ਚੱਕਦਾ ਫਿਰਦਾ ਹੈ ਬਾਹਰ।
ਕੀ ਕੀਤਾ ਵੇ ਤੂੰ? ਕਿਹਦੇ ਇੱਟਾਂ ਮਾਰਦਾ ਫਿਰਦਾ ਹੈ?
ਮੇਰੇ ਘਰ ਵਾਲੇ ਤੇ ਕੱਲ ਇੱਟ ਚੱਕ ਲਈ ਸੀ। ਨਾਲੇ ਭੈਣੇ ਜੇ ਕੰਮ ਕਰਦੀ ਆ ਤਾਂ ਟਾਈਮ ਨਾਲ ਘਰੇ ਆਇਆ ਕਰ, ਇਹਨਾਂ ਵੱਲੀ ਵੀ ਧਿਆਨ ਦਿਆ ਕਰ।
ਦੀਦੀ, ਇੰਨਾ ਕੁ ਨਾ ਮਾਵਾਂ ਨੂੰ ਆਪਣੇ ਬੱਚੇ ਦਾ ਪਤਾ ਹੀ ਹੁੰਦਾ ਵੈ। ਜੇ ਇਹਨੇ ਇੱਟ ਚੱਕੀ ਹੈ ਨਾ, ਪੱਕਾ ਭਾਜੀ ਨੇ ਕੋਈ ਇਹਨੂੰ ਚੁੱਭਵੀਂ ਗੱਲ ਕੀਤੀ ਹੋਏਗੀ।
ਜੇ ਤੈਨੂੰ ਆਪਣੇ ਬੱਚੇ ਦਾ ਪਤਾ ਨਾ, ਮੈਨੂੰ ਵੀ ਆਪਦੇ ਆਦਮੀ ਦਾ ਪਤਾ ਆ। ਉਹਨੇ ਗੱਲ ਕੋਈ ਭਲੇ ਦੀ ਕੀਤੀ ਹੋਣੀ ਆ, ਜੇ ਇਹ ਦਿਲ ਤੇ ਲਾ ਗਿਆ ਤਾਂ ਅਸੀਂ ਕੀ ਕਰੀਏ?
ਆਂਟੀ ਜੀ, ਕਿਸੇ ਦੇ ਮਾਂ ਪਿਓ ਨੂੰ ਮਾੜਾ ਬੋਲੂਗੇ, ਉਹ ਵੀ ਤਾਂ ਔਖਾ ਹੋਊਗਾ ਨਾ।
ਨਾ ਕੀ ਤੇਰੇ ਅੰਕਲ ਨੇ ਮਾੜਾ ਕਹਿਤਾ ਸੀ? ਜੇ ਕੁਛ ਕਹਿ ਹੀ ਦਿੱਤਾ ਸੀ ਤਾਂ ਆਪਣੀ ਮਾਂ ਨੂੰ ਦੱਸਦਾ, ਇੱਟ ਚੱਕਣ ਦਾ ਕੀ ਮਤਲਬ ਸੀ?
ਮੰਮੀ, ਅੰਕਲ ਮੈਨੂੰ ਕਹਿ ਰਹੇ ਸੀ, ਪਿਓ ਤੇਰਾ ਬਾਹਰ ਗੋਰੀ ਨਾਲ, ਮਾਂ ਤੇਰੀ ਲੋਕਾਂ ਦੇ ਜੂਠ ਮਾਂਜਦੀ ਹੈ। ਜੇ ਮੇਰੀ ਮਾਂ ਜੂਠ ਮਾਂਜਦੀ ਹੈ ਨਾ, ਮਿਹਨਤ ਕਰਦੀ ਹੈ। ਇਹਨੂੰ ਕੁਝ ਕਹਿਣ ਤੋਂ ਪਹਿਲਾਂ ਨਾ ਅੰਕਲ ਨੂੰ ਸਮਝਾਓ।
ਦੀਦੀ, ਮੈਂ ਤੇ ਨਾ ਤੁਹਾਨੂੰ ਇੱਕੋ ਹੀ ਗੱਲ ਕਵਾਂਗੀ ਕਿ ਭਾਜੀ ਨੂੰ ਸਮਝਾ ਲਓ ਕਿ ਬੱਚਿਆਂ ਨਾਲ ਨਾ ਬਹਿਸ ਨਾ ਕਰਿਆ ਕਰਨ, ਕਿਉਂਕਿ ਇਹਦਾ ਸੁਭਾਅ ਨਾ ਕੁਝ ਵੱਖਰਾ ਹੀ ਹੈ। ਜੇ ਇਹਨੂੰ ਮੈਂ ਕੁਝ ਕਹਿੰਦੀ ਆ ਨਾ, ਇਹ ਤਾਂ ਮੈਨੂੰ ਟੁੱਟ ਕੇ ਪੈ ਜਾਂਦਾ ਹੈ। ਬਾਹਰਲਿਆਂ ਦੀ ਗੱਲ ਕਿੱਥੋਂ ਬਰਦਾਸ਼ਤ ਕਰ ਲੇਗਾ? ਮੈਨੂੰ ਆਪ ਹੀ ਦੱਸੋ, ਭਾਜੀ ਦੀ ਇਹ ਗੱਲ ਕਹਿਣਾ ਸਹੀ ਹੈ ਕਿ ਬਾਹਰ ਤੇਰੇ ਪਿਓ ਨੇ ਗੋਰੀ ਨਾਲ ਵਿਆਹ ਕਰਾ ਲਿਆ, ਮਾਂ ਲੋਕਾਂ ਦੀਆਂ ਜੂਠਾਂ ਮਾਂਜਦੀ ਫਿਰਦੀ ਹੈ? ਕੱਲ੍ਹ ਨੂੰ ਦੀਦੀ ਆਪਾਂ ਬੱਚਿਆਂ ਨਾਲ ਬਹਿਸ ਕਰਦੇ ਹਾਂ।
ਚਲੋ ਮੈਂ ਮੰਨ ਗਈ, ਮੇਰੇ ਘਰ ਵਾਲੇ ਨੇ ਇਹ ਗੱਲ ਕਹਿਤੀ, ਪਰ ਇੱਟ ਚੱਕਣ ਦਾ ਕੀ ਮਤਲਬ ਸੀ? ਸਾਡੀ ਵੀ ਮਹੱਲੇ 'ਚ ਕੋਈ ਇੱਜ਼ਤ ਆ।
ਆਂਟੀ, ਆ ਗਈ ਨਾ ਗੱਲ ਇੱਜ਼ਤ ਤੇ। ਜੇ ਤੁਹਾਨੂੰ ਇੱਜ਼ਤ ਪਿਆਰੀ ਹੈ ਤਾਂ ਸਾਨੂੰ ਵੀ ਤਾਂ ਇੱਜ਼ਤ ਪਿਆਰੀ ਹੈ।
ਤੇਰੀ ਨਾ ਜ਼ਬਾਨ ਉਮਰ ਨਾਲੋਂ ਵੱਧ ਚੱਲਦੀ ਆ ਭੈਣ, ਲਿਖ ਕੇ ਲੈ ਲਾ, ਅੱਗੇ ਜਾ ਕੇ ਤੈਨੂੰ ਔਖਾ ਕਰੂਗਾ।
ਦੀਦੀ, ਜਿੰਨਾ ਔਖਾ ਅਸੀਂ ਇਸ ਟਾਈਮ ਚੱਲਦੇ ਪਏ ਆ ਨਾ, ਇਹ ਤਾਂ ਸਾਨੂੰ ਪਤਾ ਹੈ। ਕੋਈ ਨਾ, ਅੱਗੇ ਦੀ ਮਾਲਕ ਆਪੇ ਦੇਖੇਗਾ।
ਚੱਲ ਠੀਕ ਆ, ਤੁਹਾਡੇ ਕੰਨੀ ਤਿੰਨ ਸੌ ਰੁਪਇਆ ਨਿਕਲਦਾ ਮੇਰਾ, ਉਹ ਅੱਜ ਜਾਂ ਕੱਲ੍ਹ ਦੇ ਦਿਓ ਮੈਨੂੰ।
ਤਿੰਨ ਸੌ ਰੁਪਈਆ? ਮੈਂ ਤਾਂ ਦੀਦੀ ਅੱਜ ਤੱਕ ਤੁਹਾਡੇ ਕੋਲ ਕੋਈ ਪੈਸਾ ਮੰਗਿਆ ਹੀ ਨਹੀਂ।
ਤੂੰ ਤਾਂ ਨਹੀਂ ਲਿਆ, ਪਰ ਆ ਛੋਟੇ ਵਾਲਾ ਫਰਿੱਜ ਖੋਲ ਕੇ ਕਦੇ ਸਬਜ਼ੀ ਖਾ ਲੈਂਦਾ, ਕਦੇ ਸੇਬ ਖਾ ਲੈਂਦਾ, ਕਦੇ ਡੱਬੇ 'ਚੋਂ ਚੱਕ ਕੇ ਰੋਟੀ ਖਾ ਲੈਂਦਾ। ਆਪਣੇ ਬੱਚੇ ਨੂੰ ਸਮਝਾ ਲਓ ਵੀ ਸਾਡੇ ਫਰਿੱਜ ਨੂੰ ਹੱਥ ਨਾ ਲਾਵੇ, ਫੇਰ ਨਾ ਕਿਹੋ ਵੀ ਇਹਦੇ ਕੰਨ ਤੇ ਲਾਤੀ।
ਮੰਮੀ, ਆਂਟੀ ਨੂੰ ਨਾ ਤਿੰਨ ਸੌ ਦੀ ਜਗ੍ਹਾ ਛੇ ਸੌ ਦੇ ਦਿਓ, ਕਿਉਂਕਿ ਆਂਟੀ ਆਪਾਂ ਭਾਜੀ ਦੁੱਗਣੀ ਕਰਕੇ ਮੋੜਦੇ ਹਾਂ।